ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਭਰਾ ਲਾਈਵ ਦੇਖ ਰਹੇ ਆ, ਉਹਨਾਂ ਨਾਲ ਇੱਕ ਜਾਣਕਾਰੀ ਸਾਂਝੀ ਕਰਨੀ ਸੀਗੀ ਬਈ। ਜਾਣਕਾਰੀ ਇਹ ਕਿ ਆਪਣਾ ਇੱਕ ਹੋਰ ਚੈਨਲ ਆ YouTube ਦੇ ਉੱਪਰ, ਬਾਜ JALALABAD ਰੋਸਟਰ। ਉਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਉੱਥੇ ਆਪਾਂ ਰੋਸਟਿੰਗ ਕਰਦੇ ਹਾਂ। ਤੇ ਇਹ ਚੈਨਲ ਆਪਣਾ ਹੈਗਾ ਸੱਚੀਆਂ ਕਹਾਣੀਆਂ ਵਾਸਤੇ। ਤੁਸੀਂ ਬਹੁਤ ਪਿਆਰ ਕਰਦੇ ਹੋ, ਬਹੁਤ ਟਾਈਮ ਕੱਢ ਕੇ ਸਾਡੀਆਂ ਕਹਾਣੀਆਂ ਨੂੰ ਸੁਣਦੇ ਹੋ, ਤੇ ਅਸੀਂ ਵੀ ਆਪ ਦਾ ਫਰਜ਼ ਸਮਝਦੇ ਹੋਏ ਤੁਹਾਡੇ ਸਾਹਮਣੇ ਸੱਚੀਆਂ ਕਹਾਣੀਆਂ ਡੇਲੀ ਲੈ ਕੇ ਆਉਂਦੇ ਹਾਂ। ਤੇ ਆਪਣੀ ਕਹਾਣੀ ਲਗਭਗ ਰਾਤ ਨੂੰ 8 ਵਜੇ ਸਟਾਰਟ ਹੋ ਜਾਂਦੀ ਹੈ, ਅਪਲੋਡ ਹੋ ਜਾਂਦੀ ਹੈ ਚੈਨਲ ਦੇ ਉੱਪਰ। ਤੇ ਇੱਕ ਚੈਨਲ ਆਪਣਾ ਹੋਰ ਆ YouTube ਦੇ ਉੱਪਰ, ਜਿੱਥੇ ਆਪਾਂ ਹੁਣ ਰੋਸਟਿੰਗ ਸਟਾਰਟ ਕੀਤੀ ਹੈ, ਬਾਜ JALALABAD ਰੋਸਟਰ। ਤੇ ਵੱਧ ਤੋਂ ਵੱਧ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਤੇ ਉੱਥੇ ਫਨੀ ਵੀਡੀਓ ਵੀ ਹੁੰਦੀਆਂ ਨੇ, ਤੇ ਤੁਹਾਨੂੰ ਕਮਾਲ ਦਾ ਕੰਟੈਂਟ ਉੱਥੇ ਮਿਲੂਗਾ, ਤੁਹਾਨੂੰ ਸਵਾਦ ਆਊਗਾ ਸੁਣ ਕੇ ਗੱਲਾਂ ਬਾਤਾਂ। ਓਨਲੀ ਫੈਕਟਸ, ਹੈਲੋ, ਕੀ ਹਾਲ ਆ ਬਾਈ? ਵਧੀਆ ਬਾਈ ਜੀ, ਵਧੀਆ, ਤੁਸੀਂ ਸੁਣਾਓ? ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੇ ਤੁਸੀਂ ਕਹਾਣੀਆਂ ਸੁਣਦੇ ਹੋ, ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਕੁਝ ਕੁ ਭਰਾ ਕਈ ਵਾਰੀ ਕਮੈਂਟ ਕਰਕੇ ਪੁੱਛਦੇ ਹੁੰਦੇ ਆ ਕਿ ਤੁਸੀਂ ਇਹ ਕਹਾਣੀਆਂ ਕਿੱਥੋਂ ਪੜ੍ਹਦੇ ਹੋ? ਬਾਈ ਜੀ, ਇਹ ਕਹਾਣੀਆਂ ਅਸੀਂ ਪੜ੍ਹਦੇ ਨਹੀਂ ਕਿਤੋਂ, ਕਿਉਂਕਿ ਲੋਕ ਆਪ ਹੀ ਸਾਨੂੰ ਮੈਸੇਜ ਕਰ ਦਿੰਦੇ ਆ ਮੈਸੇਂਜਰ ਦੇ ਉੱਪਰ, ਫਿਰ ਅਸੀਂ ਉਹਨਾਂ ਨੂੰ ਆਪਣਾ ਨੰਬਰ ਸੈਂਡ ਕਰ ਦਿੰਦੇ ਆ। ਫਿਰ ਉਹ ਲੋਕ ਆਪ ਦੇ ਨਾਲ ਜੋ ਬੀਤਿਆ ਹੁੰਦਾ, ਉਹ ਸਾਡੇ ਨਾਲ ਸਾਂਝਾ ਕਰਦੇ ਆ, ਸਾਨੂੰ ਆਪਦੀਆਂ ਦੱਸਦੇ ਆ ਵੀ ਸਾਡੇ ਨਾਲ ਆਹ ਕੁਛ ਹੋਇਆ, ਸਾਡੇ ਨਾਲ ਆਹ ਕੁਛ ਹੋਇਆ, ਤੇ ਮੁੜ ਕੇ ਅਸੀਂ ਉਹਨਾਂ ਦੀਆਂ ਹੀ ਕਹਾਣੀਆਂ ਤੁਹਾਡੇ ਤੱਕ ਪਹੁੰਚਾਉਂਦੇ ਆ। ਜਿੰਨੀਆਂ ਵੀ ਅਸੀਂ ਕਹਾਣੀਆਂ ਲੈ ਕੇ ਆਉਂਦੇ ਹਾਂ, ਉਹ ਲੋਕ ਫੋਨ ਕਰਕੇ ਹੀ ਸਾਨੂੰ ਆਪ ਦੱਸਦੇ ਆ, ਮੁੜ ਕੇ ਅਸੀਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਸ ਕਰਕੇ ਕਿਸੇ ਵੀ ਭੈਣ ਭਰਾ ਦੀ ਕੋਈ ਆਪਦੀ ਕਹਾਣੀ ਹੋਵੇ, ਉਹ ਸਾਨੂੰ ਦੱਸਣਾ ਚਾਹੁੰਦਾ ਹੋਵੇ, ਤਾਂ ਤੁਸੀਂ ਸਾਨੂੰ ਜਾਂ ਤਾਂ ਸੰਧੂ JALALABAD ਇੰਸਟਾ ਦੇ ਉੱਪਰ ਮੈਸੇਜ ਕਰੋ, ਜਾਂ ਸੰਧੂ JALALABAD ਵਾਲਾ ਫੇਸਬੁੱਕ ਪੇਜ, ਉੱਥੇ ਮੈਸੇਂਜਰ 'ਤੇ ਮੈਸੇਜ ਕਰੋ, ਜਾਂ ਤੁਸੀਂ YouTube ਦੇ ਕਮੈਂਟਾਂ ਦੇ ਵਿੱਚ ਵੀ ਸਾਨੂੰ ਕਮੈਂਟ ਕਰਕੇ ਕਹਿ ਸਕਦੇ ਹੋ, ਅਸੀਂ ਤੁਹਾਨੂੰ ਆਪਦਾ ਨੰਬਰ ਭੇਜ ਦੇਵਾਂਗੇ, ਜੇਕਰ ਤੁਸੀਂ ਆਪਦੀਆਂ ਕਹਾਣੀਆਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ।
ਬਾਕੀ ਸਾਡੀਆਂ ਕਹਾਣੀਆਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸਾਡਾ ਇੱਕੋ ਮਕਸਦ ਆ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰੀਏ, ਸੁਚੇਤ ਕਰੀਏ ਕਿ ਇੱਕ ਬੰਦੇ ਨਾਲ ਆਹ ਕੁਝ ਹੋ ਗਿਆ, ਗਾਂਹ ਕਿਸੇ ਹੋਰ ਬੰਦੇ ਨਾਲ ਉਹ ਕੁਝ ਨਾ ਵਾਪਰੇ। ਸਾਡਾ ਮਕਸਦ ਸਿਰਫ ਲੋਕਾਂ ਨੂੰ ਸੁਚੇਤ ਕਰਨਾ ਕਿ ਕੋਈ ਹੋਰ ਬੰਦੇ ਬਚ ਜਾਣ। ਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਫੋਨ ਸਾਡੇ ਕੋਲੇ ਆਉਂਦੇ ਵੀ ਆ, ਜਿਹੜੇ ਦੱਸਦੇ ਆ ਕਿ ਅਸੀਂ ਬਈ ਤੁਹਾਡੀਆਂ ਕਹਾਣੀਆਂ ਸੁਣ ਸੁਣ ਕੇ ਐਸ ਕੰਮ ਤੋਂ ਬਚ ਗਏ, ਐਸ ਕੰਮ ਤੋਂ ਬਚ ਗਏ, ਸਾਡਾ ਘਰ ਉੱਜੜ ਚੱਲਿਆ, ਸਾਡਾ ਘਰ ਬਚ ਗਿਆ। ਕਿਉਂਕਿ ਇਹ ਦੁਨੀਆ ਰੰਗ ਬਰੰਗੀ ਆ ਬਈ, ਇੱਥੇ ਬੜਾ ਕੁਝ ਲੋਕਾਂ ਨਾਲ ਚੰਗਾ ਵੀ ਹੋਇਆ ਤੇ ਬੜਾ ਕੁਝ ਲੋਕਾਂ ਨਾਲ ਮਾੜਾ ਵੀ ਹੋਇਆ, ਵੀ ਜੋ ਗੱਲਾਂ ਆਪਾਂ ਸੋਚ ਵੀ ਨਹੀਂ ਸਕਦੇ ਨਾ ਦਿਮਾਗ ਦੇ ਵਿੱਚ, ਤੇ ਉਹ ਵੀ ਗੱਲਾਂ ਜਦੋਂ ਲੋਕ ਫੋਨ ਕਰਕੇ ਦੱਸਦੇ ਆ ਤੇ ਇੱਕ ਵਾਰੀ ਅਸੀਂ ਵੀ ਹਿੱਲ ਜਾਂਦੇ ਆ ਵੀ ਯਾਰ ਦੁਨੀਆ ਤੇ ਆਹ ਕੁਝ ਹੋਈ ਜਾਂਦਾ, ਵੀ ਆਪਾਂ ਤਾਂ ਕਦੇ ਇਹ ਗੱਲ ਸੁਣੀ ਨਹੀਂ ਸੀ, ਸੋਚੀ ਨਹੀਂ ਸੀ ਇਹ ਗੱਲ। ਸਿੱਧੂ ਜੀ, ਸਿੱਧੂ ਸਾਹਿਬ ਕਹਿੰਦੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰ ਜੀ, ਹਾਂਜੀ ਠੀਕ ਠਾਕ ਆ, ਤੁਸੀਂ ਸੁਣਾਓ ਮਹਾਰਾਜ। ਤੇ ਆਪਣਾ 15 ਜੁਲਾਈ ਨੂੰ ਗਾਣਾ ਆ ਰਿਹਾ ਸੰਧੂ Jalalabad ਚੈਨਲ ਤੇ, ਤਮਾਸ਼ਾ ਲੋਕ ਤੱਥ ਆ ਪੂਰਾ ਟੌਪ ਦਾ, ਉਮੀਦ ਆ ਤੁਹਾਨੂੰ ਪਸੰਦ ਆਊਗਾ। ਜਿਹੜੇ ਭਰਾ ਮੇਰੇ ਇਸ Preet Jalalabad ਚੈਨਲ ਤੇ ਸਟੋਰੀਆਂ ਸੁਣਦੇ ਆ, ਉਹ ਆਪਣਾ ਸੰਧੂ Jalalabad ਵਾਲਾ ਵੀ ਚੈਨਲ ਸਬਸਕ੍ਰਾਈਬ ਕਰ ਲਓ, ਉਹਦੇ ਤੇ ਆਪਣੇ ਗਾਣੇ ਆਉਂਦੇ ਆ। ਇੱਕ ਚੈਨਲ ਆਪਣਾ ਹੋਰ ਆ ਬਾਜ Jalalabad ਰੋਸਟਰ YouTube ਦੇ ਉੱਪਰ, ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਭਰਾਵੋ, ਕਿਉਂਕਿ ਉਹਦੇ ਤੇ ਆਪਾਂ ਰੋਸਟਿੰਗ ਕਰਦੇ ਆ। ਰੋਸਟਿੰਗ ਪੂਰੀ ਗਰਮਾ ਗਰਮ ਹੁੰਦੀ ਹੈ। ਰੋਸਟਿੰਗ ਉਹਨਾਂ ਦੇ ਕਰਦੇ ਆ ਜਿਹੜੀਆਂ ਔਰਤਾਂ ਰੀਲਾਂ ਦੇ ਵਿੱਚ ਦੂਜੇ ਕੰਮ ਕਰਦੀਆਂ ਪੁੱਠੇ ਸਿੱਧੇ, ਉਹਨਾਂ ਵਾਸਤੇ ਰੋਸਟਿੰਗ ਆ। ਤੇ ਬਾਕੀ ਜਿਉਂਦੇ ਵਸਦੇ ਰਹੋ, ਮਹੀਨੇ 'ਚ ਆਪਾਂ ਇੱਕ ਅੱਧੀ ਵਾਰ ਇੱਥੇ ਲਾਈਵ ਆਉਂਦੇ ਰਵਾਂਗੇ। ਧੰਨਵਾਦ।